ਤੇ ਅੱਜ ਖੁਸ਼ੀ ਬਹੁਤ ਆ, ਆਂਸੂ ਆ ਜਿਹੜੇ ਦੁੱਖ ਦੇ ਨਹੀਂ ਆ, ਕਿਉਂਕਿ ਅੱਜ ਖੁਸ਼ੀ ਦੇ ਆ। ਮੈਂ ਇਨਸਾਫ ਲਿਆ। ਇੱਥੋਂ ਤੱਕ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ।
ਜੀ।
ਮੇਰੇ ਪਰਿਵਾਰ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਲਤਾੜਿਆ ਗਿਆ।
ਇਸ ਸਮੇਂ ਵੱਡੀ ਖਬਰ ਜ਼ਿਲ੍ਹਾ ਤਰਨਤਾਰਨ ਤੋਂ ਹੈ, ਜਿੱਥੇ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਗ੍ਰਿਫਤਾਰ ਕੀਤਾ ਗਿਆ। 2013 ਦੇ ਮਾਮਲੇ ਵਿੱਚ ਵਿਧਾਇਕ ਲਾਲਪੁਰਾ ਨੂੰ ਇੱਕ ਲੜਕੀ ਛੇੜਨ ਅਤੇ ਕੁੱਟਣ ਦੇ ਮਾਮਲੇ ਵਿੱਚ ਦੋਸ਼ੀ ਕਰਾਰ ਕੀਤੇ ਜਾਣ ਮਗਰੋਂ ਗ੍ਰਿਫਤਾਰ ਕਰਕੇ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ।
ਹਾਂਜੀ ਮੈਡਮ ਜੀ, 13 ਸਾਲ ਬਾਅਦ ਇਨਸਾਫ ਮਿਲਿਆ, ਕੀ ਕਹਿਣਾ ਚਾਹੁੰਦੇ?
ਮੈਨੂੰ ਬਹੁਤ ਖੁਸ਼ੀ ਆ ਕਿ ਮੈਨੂੰ 13 ਸਾਲ ਬਾਅਦ ਇਨਸਾਫ ਮਿਲਿਆ ਔਰ ਮੈਂ ਆਪਣੇ ਅਮਿਤ ਧਵਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੇ ਇੰਨੀਆਂ ਕਠਿਨਾਈਆਂ ਸਹਿ ਕੇ ਸਿਰਫ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਔਰ ਮੈਨੂੰ ਅੱਜ ਇਨਸਾਫ ਲੈ ਕੇ ਦਿੱਤਾ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ।
ਮਾਨਯੋਗ ਅਦਾਲਤ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ?
ਮੈਂ ਉਹਨਾਂ ਤੇ ਪੂਰਾ ਮੈਨੂੰ ਭਰੋਸਾ ਹੈ ਮਾਨਯੋਗ ਕੋਰਟ ਤੇ ਵੀ ਜੇ ਅੱਜ ਉਹਨਾਂ ਨੇ ਸਜ਼ਾ ਸੁਣਾਈ ਆ ਔਰ ਵੱਧ ਤੋਂ ਵੱਧ ਜਿਹੜਾ ਆ ਉਹ ਉਹਨਾਂ ਨੂੰ ਸਜ਼ਾ ਦੇ ਕੇ ਜਿਹੜਾ ਹੁਣ ਅੱਗੇ ਵੀ ਮੇਰਾ ਸਾਥ ਦੇਣਗੇ, ਕਿ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ।
ਮੈਮ ਜੀ, ਵੇਖਿਆ ਜਾਵੇ ਤਾਂ ਐਸਸੀ ਭਾਈਚਾਰੇ ਨੂੰ ਬਹੁਤ ਘੱਟ ਇਨਸਾਫ ਮਿਲਦੇ ਆ, ਪਰ ਤੁਹਾਡਾ ਵੀ ਸੰਘਰਸ਼ ਬਹੁਤ 13 ਸਾਲ ਲੰਮਾ ਹੋਇਆ ਵਾ, ਉਸ ਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਇੰਨੀਆਂ ਕੁ ਕਠਿਨਾਈਆਂ ਦੇਖੀਆਂ, ਇੱਥੋਂ ਤੱਕ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ।
ਜੀ।
ਮੇਰੇ ਪਰਿਵਾਰ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਲਤਾੜਿਆ ਗਿਆ। ਪਰ ਅਸੀਂ 13 ਸਾਲ ਨਾ ਕਈ ਵਾਰ ਇੱਕ ਟਾਈਮ ਦੀ ਰੋਟੀ ਖਾਧੀ ਤੇ ਇੱਕ ਟਾਈਮ ਨਹੀਂ ਖਾਧੀ।
ਜੀ।
ਔਰ ਮੇਰੇ ਫਾਦਰ ਔਰ ਮੇਰੇ ਬ੍ਰਦਰ, ਸਾਰੀ ਫੈਮਿਲੀ ਬਾਹਰ ਨੇ, ਇਸ ਵਕਤ ਰੈਂਟ ਤੇ ਰਹਿੰਦੇ ਨੇ। ਤੇ ਅੱਜ ਖੁਸ਼ੀ ਬਹੁਤ ਆ, ਆਂਸੂ ਆ ਜਿਹੜੇ ਦੁੱਖ ਦੇ ਨਹੀਂ ਆ, ਕਿਉਂਕਿ ਅੱਜ ਖੁਸ਼ੀ ਦੇ ਆ। ਮੈਂ ਇਨਸਾਫ ਲਿਆ। ਇਸ ਕਰਕੇ ਲੋਕ ਜਿਹੜੇ ਸਾਡੇ ਗਰੀਬ ਨੇ, ਉਹਨਾਂ ਨੂੰ ਰਾਸਤੇ 'ਚ ਹੀ ਮਾਰ ਦਿੱਤਾ ਜਾਂਦਾ, ਰਾਸਤੇ 'ਚ ਹੀ ਉਹਨਾਂ ਦਾ ਜਿਹੜਾ ਗਲਤ ਕਰ ਦਿੱਤਾ ਜਾਂਦਾ, ਡਰਦੇ ਲੋਕ ਬੈਠ ਜਾਂਦੇ ਨੇ। ਤੇ ਮਗਰ ਮੈਂ ਇਹ ਮਨ 'ਚ ਧਾਰਿਆ ਸੀ ਵੀ ਮਰਨਾ ਇੱਕ ਦਿਨ ਇਨਸਾਨ ਨੇ, ਅਸੀਂ ਇਨਸਾਫ ਲੈ ਕੇ ਮਰਨਾ ਹੈ।
ਜੀ।
ਔਰ ਸੱਚ ਦੇ ਰਾਸਤੇ ਚੱਲਣਾ, ਹਮੇਸ਼ਾ ਇਨਸਾਫ ਲੈਣਾ ਹੈ, ਝੂਠ ਤੇ ਨਹੀਂ। ਅੱਜ ਮੈਂ ਸੱਚੀ ਸੀ ਤੇ ਅੱਜ ਮੈਨੂੰ ਇਨਸਾਫ ਮਿਲਿਆ ਹੈ।
ਜੀ ਮੈਮ ਜੀ, ਕਿਹੜੇ ਦੋਸ਼ੀ ਇੱਕ ਜਿਹੜੇ ਆਪ ਤੋਂ ਐਮਐਲਏ ਵੀ ਹੈ, ਉਸ ਦਾ ਕੀ ਨਾਂ ਜੀ ਇਹਦੇ?
ਮਨਜਿੰਦਰ ਸਿੰਘ ਉਰਫ ਸਾਬਾ ਲਾਲਪੁਰਾ ਜਿਹਨੂੰ ਕਹਿ ਦਿੰਦੇ ਹੁਣ।
ਜੀ। ਜੀ।
ਐਮਐਲਏ ਖਡੂਰ ਸਾਹਿਬ ਹਲਕਾ ਤਰਨਤਾਰਨ ਤੋਂ, ਆਮ ਆਦਮੀ ਪਾਰਟੀ, ਜਿਨ੍ਹਾਂ ਨੂੰ ਅੱਜ ਸਜ਼ਾ ਹੋਈ ਹੈ ਜੀ।
ਜੀ।